ਵਿਸਾਖੀ ਬਾਬਾ।
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਵੀਰੋ, ਅਬੂ ਧਾਬੀ ਦਾ ਏਰੀਆ ਸੁਹਾਨ ਕੈਂਪ ਦੇ ਵਿੱਚ ਪੰਜਾਬੀ ਭਰਾਵਾਂ ਵੱਲੋਂ ਕੜੀ ਚੌਲਾਂ ਤੇ ਪ੍ਰਸਾਦ ਦਾ ਲੰਗਰ ਲਾਇਆ ਹੋਇਆ ਵੀਰੋ, ਕਿਉਂਕਿ ਪੰਜਾਬੀਆਂ ਨੇ ਦੇਸਾਂ ਵਿਦੇਸਾਂ ਦੇ ਵਿੱਚ ਆਪਣੀ ਜਿੱਤ ਦੇ ਝੰਡੇ ਗੱਡੇ ਆ। ਬੜੇ ਵੱਡੇ ਦਿਲ ਹੁੰਦੇ ਆ ਪੰਜਾਬੀ ਭਰਾਵਾਂ ਦੇ। ਇੱਥੇ ਵੀ ਸਾਰੇ ਪੰਜਾਬੀ ਭਰਾ ਰਲ ਮਿਲ ਕੇ ਸੇਵਾ ਕਰ ਰਹੇ ਆ ਵੀਰੋ। ਦਿਖਾ ਰਹੇ ਆ ਤੁਹਾਨੂੰ ਵੀਰੋ, ਆ ਜਾਓ। ਇਹਨਾਂ ਭਰਾਵਾਂ ਨੇ ਕੜੀ ਚੌਲ ਦੀ ਸੇਵਾ ਕਰ ਰਹੇ ਆ। ਅਤੁੱਟ ਲੰਗਰ ਵਰਤ ਰਿਹਾ ਵੀਰੋ, ਕੜੀ ਤੇ ਚੌਲ ਭਰਾਵੋ। ਆਹ ਪ੍ਰਸਾਦ ਆ ਜੀ। ਬਹੁਤ ਵਧੀਆ ਸੇਵਾ ਚੱਲ ਰਹੀ ਆ। ਸਾਰੇ ਹੀ ਇਸ ਲੰਗਰ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ ਵੀਰੋ। ਦਿਖਾ ਰਿਹਾ ਤੁਹਾਨੂੰ, ਸੰਗਤਾਂ ਮਤਲਬ ਆਪਣਾ ਭੋਜਨ ਖਾ ਰਹੀਆਂ। ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀਰੋ। ਬਹੁਤ ਬਹੁਤ ਧੰਨਵਾਦ। ਦੇਖੋ ਵੀਰੋ, ਕਿਵੇਂ ਸੇਵਾਦਾਰ ਬੜੇ ਉਤਸ਼ਾਹ ਦੇ ਨਾਲ ਸੇਵਾ ਕਰ ਰਹੇ ਆ।